ਹਾਂਜੀ ਦੋਸਤੋ, ਆਪਾਂ ਇਸ ਰੂਮ ਦੇ ਕਾਰਨਰ ਦੇ ਵਿੱਚੋਂ ਸ਼ੁਰੂ ਕਰਦੇ ਹਾਂ। ਜਿਹੜਾ ਟੂਲ ਤੁਸੀਂ ਪਹਿਲੇ ਨੰਬਰ ਤੇ ਲਟਕ ਰਿਹਾ ਦੇਖ ਰਹੇ ਹੋ, ਉਸ ਦਾ ਨਾਮ ਹੈਗਾ ਮੈਟਲ ਸ਼ਵਲ। ਜਿਹੜੇ ਸ਼ਵਲ ਹੁੰਦੇ ਨੇ, ਇਹ ਕਾਫੀ ਪ੍ਰਕਾਰ ਦੇ ਹੁੰਦੇ ਨੇ। ਇੱਕ ਜਿਸ ਦਾ ਹੈਂਡਲ ਵੁਡਨ ਹੁੰਦਾ ਤੇ ਫਰੰਟ ਪਾਰਟ ਪਲਾਸਟਿਕ ਦਾ ਹੁੰਦਾ। ਤੁਸੀਂ ਦੇਖਿਆ ਹੋਣਾ ਕੈਨੇਡਾ ਤੇ ਅਮਰੀਕਾ ਵਰਗੀ ਕੰਟਰੀ ਦੇ ਵਿੱਚ ਉਹ ਸਨੋ ਰਿਮੂਵ ਕਰਨ ਲਈ ਇਸਤੇਮਾਲ ਕੀਤਾ ਜਾਂਦਾ। ਦੂਜਾ ਟੂਲ ਜੋ ਹੁਣ ਮੈਂ ਚੱਕਣ ਜਾ ਰਿਹਾ, ਇਸ ਦਾ ਨਾਮ ਹੈਗਾ ਰੋਟਰੀ ਕਲਟੀਵੇਟਰ। ਇਸ ਦਾ ਕੰਮ ਹੈਗਾ ਬੀਜ ਤੇ ਮਿੱਟੀ ਨੂੰ ਮਿਕਸ ਕਰਨਾ। ਜਦ ਆਪਾਂ ਕਿਸੇ ਵੀ ਬੀਜ ਦਾ ਛਿੜਕਾਅ ਦਿੰਦੇ ਹਾਂ, ਉਸ ਤੋਂ ਬਾਅਦ ਹਲਕਾ ਹਲਕਾ ਇਸ ਰੋਟਰੀ ਕਲਟੀਵੇਟਰ ਨੂੰ ਉੱਤੇ ਫੇਰਿਆ ਜਾਂਦਾ, ਜਿਵੇਂ ਤੁਸੀਂ ਦੇਖ ਰਹੇ ਹੋ, ਤਾਂ ਕਿ ਬੀਜ ਤੇ ਮਿੱਟੀ ਪ੍ਰੋਪਰ ਮਿਕਸ ਹੋ ਜਾਵੇ। ਅਗਲਾ ਟੂਲ ਜਿਹੜਾ ਮੈਂ ਚੱਕਣ ਜਾ ਰਿਹਾ, ਇਸ ਦਾ ਨਾਮ ਹੈਗਾ ਸਪੇਡ ਫੋਰਕ। ਇਸ ਨੂੰ ਫੋਰਕ ਤਾਂ ਕਿਹਾ ਜਾਂਦਾ ਕਿ ਇਸ ਦੀ ਜਿਹੜੇ ਆਪਸੀ ਤੀਲੀਆਂ ਵਿੱਚ ਜਿਹੜੀ ਵਿਡਥ ਹੁੰਦੀ ਆ, ਉਹ ਕਾਫੀ ਦੂਰ ਦੂਰ ਹੁੰਦੀ ਆ। ਤੇ ਇਸ ਟੂਲ ਨੂੰ ਕਹਿੰਦੇ ਨੇ ਹਾਰਟ ਸ਼ੇਪ ਹੋਲੋ ਹੋ, ਤੇ ਐਜਿਸ ਦੇ ਵਿੱਚੋਂ ਸ਼ਾਰਪ ਹੁੰਦਾ ਤੇ ਇਹਨੂੰ ਪੁਸ਼ ਹੋ ਵੀ ਕਹਿ ਦਿੰਦੇ ਨੇ। ਆਹ ਹਰੇ ਤੇ ਕਾਲੇ ਰੰਗ ਦੇ ਵਿੱਚ ਜੋ ਪਿਆ, ਇਹਨੂੰ ਸਪੇਡ ਕਹਿੰਦੇ ਨੇ। ਸ਼ਫਲ ਤੇ ਸਪੇਡ ਦੇ ਵਿੱਚ ਥੋੜ੍ਹਾ ਹੀ ਅੰਤਰ ਹੁੰਦਾ। ਸਪੇਡ ਅੱਗਿਓਂ ਫਲੈਟ ਹੁੰਦੀ ਆ ਤੇ ਸ਼ਫਲ ਅੱਗਿਓਂ ਸ਼ਾਰਪ ਹੁੰਦੀ ਆ। ਇਸ ਦੇ ਨਾਲ ਹੀ ਜਿਹੜਾ ਤੁਸੀਂ ਦੇਖ ਰਹੇ ਹੋ ਕਾਫੀ ਝਾੜੂ ਟਾਈਪ, ਉਸ ਨੂੰ ਰੇਕ ਕਹਿੰਦੇ ਨੇ। ਜੋ ਮੇਰੇ ਹੱਥ ਦੇ ਵਿੱਚ ਹੋਣਾ, ਇਸ ਨੂੰ ਕਹਿੰਦੇ ਨੇ ਸਟਰ ਅਪ ਹੋ। ਇਸ ਦਾ ਇਸਤੇਮਾਲ ਵੀ ਮੈਂ ਕੀਤਾ ਤੇ ਤੁਹਾਨੂੰ ਮੈਂ ਦਿਖਾਉਣਾ ਵੀ ਇਹ ਕਿਸ ਦੇ ਕੰਮ ਆਉਂਦਾ। ਇਹ ਸਾਰੇ ਉੱਪਰਲੇ ਗਰਾਊਂਡ ਲੈਵਲ ਦੇ ਉੱਤੇ ਜਿਹੜੇ